ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਆਪਾਂ ਚੱਲੇ ਹਾਂ ਜੀ ਸਫਰੇ ਸ਼ਹਾਦਤ ਦੇ ਅਗਲੇ ਪੜਾਅ ਵੱਲ। ਤੁਹਾਨੂੰ ਲੈ ਕੇ ਚੱਲੇ ਹਾਂ ਆਪਾਂ ਹੁਣ ਮੋਰਿੰਡਾ, ਜਿੱਥੇ ਕਿ ਗੁਰਦੁਆਰਾ ਕੋਤਵਾਲੀ ਸਾਹਿਬ ਬਣਿਆ ਹੋਇਆ ਵਾ। ਉੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ ਜੇਲ੍ਹ ਵਿੱਚ ਰੱਖਿਆ ਸੀ ਅਤੇ ਉਸ ਤੋਂ ਬਾਅਦ ਹੁਣ ਲੈ ਕੇ ਜਾਵਾਂਗੇ ਪਿੰਡ ਸਹੇੜੀ, ਜਿਹੜਾ ਕਿ ਉੱਥੇ 3 ਕਿਲੋਮੀਟਰ ਦੀ ਦੂਰੀ 'ਤੇ ਆ। ਉੱਥੇ ਗੁਰਦੁਆਰਾ ਅਟਕ ਸਾਹਿਬ ਹੈ, ਜਿੱਥੇ ਕਿ ਗੰਗੂ ਬ੍ਰਾਹਮਣ, ਜਿਹਨੂੰ ਕਿ ਗੰਗੂ ਪਾਪੀ ਕਹਿੰਦੇ ਆ ਆਪਾਂ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨੂੰ ਛੰਨ ਬਾਬਾ ਮਾਸਕੀ ਦੇ ਆਪਣੇ ਪਿੰਡ ਸਹੇੜੀ ਆਪਣੇ ਘਰ ਲੈ ਆਇਆ ਸੀ, ਜਿੱਥੇ ਉਸਨੇ ਸੋਨੇ ਦੀਆਂ ਮੋਹਰਾਂ ਦੇ ਕੇ ਉਹਦਾ ਮਨ ਲਾਲਚੀ ਹੋ ਗਿਆ ਅਤੇ ਉਸਨੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੁਗਲਾਂ ਦੇ ਹਵਾਲੇ ਕਰ ਦਿੱਤਾ ਸੀਗਾ। ਕਰਕੇ ਗੰਗੂ ਬ੍ਰਾਹਮਣ ਨੇ ਗੁਰੂ ਪਰਿਵਾਰ ਨਾਲ ਧੋਖਾ ਨਿਭਾਇਆ ਸੀਗਾ। ਸਾਡੇ ਚੈਨਲ ਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਇਹ ਕੋਸ਼ਿਸ਼ ਆ ਥੋੜ੍ਹੀ ਛੋਟੀ ਜਿਹੀ ਮੇਰੇ ਵੱਲੋਂ ਸਫਰੇ ਸ਼ਹਾਦਤ ਵੀ ਸਾਰਿਆਂ ਨੂੰ ਪਤਾ ਲੱਗ ਸਕੇ ਵੀ ਕਿੱਥੇ ਕਿੱਥੇ ਗੁਰਦੁਆਰਾ ਸਾਹਿਬ ਨੇ, ਕਿੱਥੇ ਕਿੱਥੇ ਜਾਣਾ ਚਾਹੀਦਾ ਵਾ, ਵੀ ਮੇਨ ਮੇਨ ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਕਿਉਂਕਿ ਲੋਕਾਂ ਨੂੰ ਖਾਸ ਤੌਰ 'ਤੇ ਪਤਾ ਹੀ ਨਹੀਂ ਹੈਗਾ। ਤੁਹਾਨੂੰ ਰਸਤੇ ਰਸਤੇ ਵਿੱਚ ਇਹ ਲੰਗਰ ਮਿਲਣਗੇ, ਛਕ ਕੇ ਜਾਇਆ ਕਰੋ, ਕਿਉਂਕਿ ਬਹੁਤ ਮਿਹਨਤ ਕਰਦੇ ਆ ਲੰਗਰ ਬਣਾਉਣ ਲਈ ਅਤੇ ਇਹਨਾਂ ਦਾ ਹੌਸਲਾ ਵਧਾਇਆ ਕਰੋ। ਚੀਤਾ ਤਾਂ ਨਹੀਂ ਆਇਆ? ਚੀਤਾ ਉਰੇ ਚੀਤਾ ਆਇਆ ਹੋਇਆ ਇੱਧਰ ਵੀ।
ਇੱਧਰ।
ਸਮਰਾਲੇ ਵੀ ਆ ਗਿਆ ਸੀਗਾ, ਡੇਹਲੋਂ ਵੀ ਆ ਗਿਆ ਕਹਿੰਦੀ।
ਡੇਹਲੋਂ ਵੀ ਆ ਗਿਆ ਸੀ? ਕੋਈ ਪਤਾ ਨਹੀਂ ਹੁੰਦਾ।
ਜਿਨ੍ਹਾਂ ਨੇ ਵੀ ਯਾਤਰਾ ਕਰਨੀ ਹੁੰਦੀ ਆ, ਉਹ ਸਮਰਾਲੇ ਦੇ ਵਿੱਚ ਦੀ ਹੋ ਕੇ ਜਾਇਆ ਕਰਨ, ਕਿਉਂਕਿ ਇਹ ਰੋਡ ਬਹੁਤ ਸਾਫ਼ ਆ ਅਤੇ ਇੱਧਰ ਕੋਈ ਟੋਲ ਪਲਾਜ਼ਾ ਨਹੀਂ ਪੈਂਦਾ। ਇੱਥੋਂ ਤੁਸੀਂ ਅਨੰਦਪੁਰ ਸਾਹਿਬ, ਮਾਛੀਵਾੜਾ ਸਾਹਿਬ, ਮੋਰਿੰਡਾ, ਕਿਤੇ ਵੀ ਜਾਣਾ ਵਾ, ਚੰਡੀਗੜ੍ਹ ਵੀ ਜਾਣਾ ਵਾ, ਤਾਂ ਇੱਧਰ ਦੀ ਤੁਸੀਂ ਜਾ ਸਕਦੇ ਹੋ ਅਤੇ ਟੋਲ ਤੋਂ ਬਚਾਅ ਹੋ ਸਕਦਾ। 9 ਪੋਹ ਦੀ ਅੰਤ ਭਿਅੰਕਰ ਰਾਤ ਮੋਰਿੰਡੇ ਕੋਤਵਾਲੀ ਵਿੱਚ ਬੀਤੀ। 10 ਪੋਹ ਦਾ ਦਿਨ ਚੜ੍ਹਿਆ। 10 ਪੋਹ ਦਾ ਦਿਨ ਚੜ੍ਹਿਆ। ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਹਵਾਲਾਤ ਵਿੱਚ ਕੱਢ ਕੇ ਇੱਕ ਬੈਲ ਗੱਡੀ 'ਤੇ ਬਿਠਾ ਲਿਆ ਗਿਆ। ਇਹ ਉਹ ਦਸ਼ਮੇਸ਼ ਜੀ ਦਾ ਮਾਤਾ ਅਤੇ ਛੋਟੇ ਲਾਲ ਹਨ, ਜੋ ਕਦੇ ਅਤੀ ਸ਼ਾਨ ਨਾਲ ਪਾਲਕੀਆਂ ਅਤੇ ਹਾਥੀ ਦੀਆਂ ਅੰਬਾਰੀਆਂ ਵਿੱਚ ਬੈਠ ਕੇ ਬਾਹਰ ਨਿਕਲਦੇ ਸਨ।
ਅੱਜ ਕੈਦੀ ਬਣਾ ਕੇ ਕਚਹਿਰੀ ਵਿੱਚ ਲਿਜਾਣ ਲਈ ਇੱਕ ਬੈਲ ਗੱਡੀ ਉੱਪਰ ਬਿਠਾ ਦਿੱਤੇ ਗਏ ਹਨ। ਦੇਖੋ ਕੁਦਰਤ ਦੇ ਰੰਗ! ਹਿੰਦੁਸਤਾਨੀ ਪਰਜਾ ਦੇ ਗਲ ਪਈਆਂ ਗੁਲਾਮੀ ਦੀਆਂ ਜੰਜੀਰਾਂ ਕੱਟਣ ਲਈ ਜਿਸ ਕਲਗੀਧਰ ਜੀ ਨੇ ਹੱਸਦਾ ਵਸਦਾ ਅਨੰਦਪੁਰ ਛੱਡਿਆ ਅਤੇ ਪਹਿਲਾਂ ਪਿਆਰੇ ਪਿਤਾ ਜੀ ਦਾ ਬਲੀਦਾਨ ਦੇ ਕੇ ਹਿੰਦੂ ਧਰਮ ਦੀ ਰੱਖਿਆ ਕੀਤੀ, ਹੁਣ ਚਮਕੌਰ ਦੇ ਜੰਗ ਵਿੱਚ ਜਿਗਰ ਦੇ ਦੋ ਟੁਕੜੇ, ਜਿਨ੍ਹਾਂ ਦਾ ਦਰਸ਼ਨ ਕਰਕੇ ਭੁੱਖ ਲੱਥਦੀ ਤੇ ਸ਼ਾਂਤੀ ਮਿਲਦੀ ਸੀ, ਮੈਦਾਨ-ਏ-ਜੰਗ ਵਿੱਚ ਪੁਰਜ਼ਾ-ਪੁਰਜ਼ਾ ਕਟਵਾ ਕੇ ਸ਼ਹੀਦ ਕਰਵਾ ਲਏ। ਅੱਜ ਉਸ ਦੇ ਅਤਿ ਪਿਆਰੇ ਮਾਤਾ ਜੀ ਅਤੇ ਛੋਟੇ ਲਖਤੇ ਜਿਗਰ ਹੱਥਕੜੀਆਂ ਬੇੜੀਆਂ ਨਾਲ ਜੁੜੇ ਹੋਏ ਪੋਹ ਦੀ ਅੱਤ ਸਰਦੀ ਵਿੱਚ ਮੋਰਿੰਡੇ ਦੀ ਹਵਾਲਾਤ ਵਿੱਚ ਸਮਾਂ ਬਤੀਤ ਕਰ ਰਹੇ ਹਨ, ਜਿਵੇਂ ਕਿ ਇਹ ਬਹੁਤ ਵੱਡੇ ਅਪਰਾਧੀ ਜਾਂ ਕਾਤਿਲ ਹੋਣ। ਪੀਨਸ ਥੀ ਨਾ ਪਾਲਕੀ ਥੀ, ਨਾ ਵੋ ਅੰਬਾਰੀ ਥੀ, ਬਦਬਖ਼ਤ ਲਾਏ ਬੈਲ ਕੀ ਗਾੜੀ ਸਵਾਰੀ ਥੀ। ਬੈਲ ਗੱਡੀ ਦੇ ਆਲੇ ਦੁਆਲੇ ਨੰਗੀਆਂ ਤਲਵਾਰਾਂ ਤੇ ਨੇਜੇ ਲੈ ਕੇ ਪਹਿਰੇਦਾਰ ਸਿਪਾਹੀ ਚੱਲ ਰਹੇ ਸਨ। ਮੋਰਿੰਡੇ ਤੋਂ ਬੱਸੀ ਥਾਣੇਦਾਰ ਪਾਸ ਲਿਆਂਦਾ ਗਿਆ ਤੇ ਬੱਸੀ ਥਾਣੇਦਾਰ ਦਾ ਹੁਕਮ ਲੈ ਕੇ ਮੋਰਿੰਡੇ ਦਾ ਕੋਤਵਾਲ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਬੈਲ ਗੱਡੀ 'ਤੇ ਬਿਠਾ ਕੇ ਸਰਹੰਦ ਪਹੁੰਚਾ ਅਤੇ ਪਾਪੀ ਵਜ਼ੀਰ ਖਾਂ ਨੂੰ ਖ਼ਬਰ ਦਿੱਤੀ ਕਿ ਗੁਰੂ ਪਰਿਵਾਰ ਸਰਕਾਰੀ ਹਿਰਾਸਤ ਵਿੱਚ ਸਰਹੰਦ ਪਹੁੰਚਾ ਦਿੱਤਾ ਗਿਆ ਹੈ। ਸਰਹੰਦ ਦੇ ਬਾਹਰ-ਬਾਰ ਬੈਲ ਗੱਡੀ ਰੋਕ ਕੇ ਸਿਪਾਹੀ ਸੂਬਾ ਸਰਹੰਦ ਨੂੰ ਇਤਲਾਹ ਦੇਣ ਗਏ। ਇੱਥੋਂ ਹੀ ਮਾਤਾ ਜੀ ਅਤੇ ਗੁਰੂ ਲਾਲਾਂ ਨੂੰ ਠੰਡੇ ਬੁਰਜ ਪਹੁੰਚਾਇਆ ਗਿਆ। ਸਰਸਾ ਨਦੀ ਤੋਂ ਵਿਛੜ ਕੇ ਮਾਤਾ ਜੀ ਨੇ ਸਾਹਿਬਜ਼ਾਦਿਆਂ ਨਾਲ ਰਾਤ ਸਰਸਾ ਨਦੀ ਦੇ ਕਿਨਾਰੇ ਘੁੰਮੇ ਮਸਕੀ ਦੀ ਝੁੱਗੀ ਵਿੱਚ ਕੱਟੀ। ਉੱਥੇ 2 ਦਿਨ ਲੱਛਮੀ ਨਾਂ ਦੀ ਬ੍ਰਾਹਮਣੀ ਰੋਟੀ ਪਾਣੀ ਪਹੁੰਚਾਉਂਦੀ ਰਹੀ। ਉੱਥੇ ਸਹੇੜੀ ਦਾ ਗੰਗੂ ਬ੍ਰਾਹਮਣ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਨਾਲ ਆਪਣੇ ਪਿੰਡ ਲੈ ਆਇਆ। ਗੰਗੂ ਗੁਰੂ ਘਰ ਦੇ ਲੰਗਰ ਵਿੱਚ ਸੇਵਾਦਾਰ ਸੀ। ਰੁਪਈਆਂ ਦੀ ਭਾਰੀ ਖੁਰਜੀ ਦੇਖ ਕੇ ਗੰਗੂ ਦੀ ਨੀਅਤ ਬਦਲ ਗਈ। ਮੋਹਰਾਂ ਉਸ ਨੇ ਛੁਪਾ ਦਿੱਤੀਆਂ ਤੇ ਸ਼ੋਰ ਪਾਉਣ ਲੱਗਾ ਕਿ ਚੋਰੀ ਹੋ ਗਈ। ਮਾਤਾ ਜੀ ਨੇ ਕੋਲ ਬੁਲਾ ਕੇ ਆਖਿਆ ਕਿ ਭਾਈ ਰੌਲਾ ਨਾ ਪਾ। ਮੋਹਰਾਂ ਇੱਥੇ ਹੀ ਹੋਣੀਆਂ ਨੇ। ਘਰ ਵਿੱਚੋਂ ਬਾਹਰੋਂ ਕੋਈ ਨਹੀਂ ਆਇਆ। ਘਰ ਵਿੱਚ ਹੀ ਹੋਣਗੀਆਂ। ਗੰਗਾ ਰਾਮ ਤੂੰ ਹੀ ਕਿਤੇ ਰੱਖ ਕੇ ਭੁੱਲ ਗਿਆ। ਉਸ ਨੇ ਇਤਨੀ ਗੱਲ ਦਾ ਗੁੱਸਾ ਕੀਤਾ। ਆਪਣੇ ਪਿੰਡ ਦੇ ਚੌਧਰੀ ਨੂੰ ਨਾਲ ਲੈ ਕੇ ਮੋਰਿੰਡੇ ਥਾਣੇ ਕੋਤਵਾਲੀ ਵਿੱਚ ਪਹੁੰਚ ਗਿਆ। ਇੱਥੇ ਉਸ ਸਮੇਂ ਦੇ ਥਾਣੇਦਾਰ ਜਾਨੀ ਖਾਂ, ਮਾਨੀ ਖਾਂ ਡਿਊਟੀ ਕਰਦੇ ਸਨ। ਉਹਨਾਂ ਨੂੰ ਦੱਸਿਆ ਕਿ ਮੇਰੇ ਘਰ ਗੁਰੂ ਗੋਬਿੰਦ ਸਿੰਘ ਜੀ ਦੇ ਬਿਰਧ ਮਾਤਾ ਗੁਜਰੀ ਜੀ, ਦੋਨੋਂ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਬੈਠੇ ਹਨ। ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਓ। ਜਾਨੀ ਖਾਂ, ਮਾਨੀ ਖਾਂ ਨੇ ਮਾਤਾ ਜੀ ਦੇ ਦੋਵੇਂ ਸਾਹਿਬਜ਼ਾਦਿਆਂ ਗ੍ਰਿਫਤਾਰ ਕਰਕੇ ਮੋਰਿੰਡੇ ਥਾਣਾ ਕੋਤਵਾਲੀ ਵਿੱਚ ਲੈ ਆਏ। ਇੱਥੇ ਕੋਤਵਾਲੀ ਵਿੱਚ ਬੰਦ ਕਰ ਦਿੱਤਾ। ਇੱਕ ਰਾਤ ਰੱਖਿਆ ਗਿਆ। ਨਾ ਰਾਤ ਨੂੰ ਰੋਟੀ ਪਾਣੀ, ਨਾ ਠੰਢ ਤੋਂ ਬਚਣ ਲਈ ਕੱਪੜਾ ਦਿੱਤਾ। ਸਵੇਰ ਹੁੰਦੇ ਸਾਰ ਬੈਲ ਗੱਡੀਆਂ ਵਿੱਚ ਬੈਠ ਕੇ ਸਰਹੰਦ ਨੂੰ ਲੈ ਗਏ। ਇਸ ਕਰਕੇ ਇਹ ਸਥਾਨ ਬੜਾ ਹੀ ਪੂਜਣਯੋਗ ਹੈ।
ਗੰਗੂ ਬ੍ਰਾਹਮਣ। ਇਹ ਦੋਸ਼ ਲਗਾਇਆ ਜਾਂਦਾ ਹੈ ਕਿ ਜਵਾਹਰ ਲਾਲ ਨਹਿਰੂ ਅਤੇ ਇੰਦਰਾ ਗਾਂਧੀ ਗੰਗੂ ਬ੍ਰਾਹਮਣ ਦੇ ਵੰਸ਼ਜ ਸਨ, ਜੋ ਕੁਝ ਹੱਦ ਤੱਕ 1947-84 ਵਿੱਚ ਸਿੱਖਾਂ ਨਾਲ ਕੀਤੇ ਵਿਸ਼ਵਾਸਘਾਤ ਦੀ ਵਿਆਖਿਆ ਕਰਦਾ ਹੈ। ਗੰਗੂ ਉਹਨਾਂ ਕਸ਼ਮੀਰੀ ਪੰਡਤਾਂ ਵਿੱਚੋਂ ਇੱਕ ਸੀ ਜੋ ਸ੍ਰੀ ਗੁਰੂ ਤੇਗ ਬਹਾਦਰ ਜੀ ਦਰਬਾਰ ਵਿੱਚ ਆਏ ਸਨ। ਗੰਗੂ, ਜਿਸ ਦੀ ਉਮਰ ਉਸ ਸਮੇਂ 25 ਸਾਲ ਦੀ ਸੀ, ਕਸ਼ਮੀਰ ਵਾਪਸ ਪਰਤਿਆ, ਪਰ 5 ਸਾਲ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੀ ਸੇਵਾ ਵਿੱਚ ਦਾਖਲ ਹੋ ਕੇ ਗੁਰੂ ਦੇ ਦਰਬਾਰ ਵਿੱਚ ਵਾਪਸ ਆ ਗਿਆ। ਗੰਗੂ ਦਾ ਪੂਰਾ ਨਾਂ ਗੰਗਾ ਰਾਮ ਕੌਲ ਸੀ। ਉਹਨਾਂ ਦਾ ਇੱਕ ਪੁੱਤਰ ਸੀ, ਜਿਸ ਦਾ ਨਾਮ ਉਹਨਾਂ ਨੇ ਰਾਜ ਕੌਲ ਰੱਖਿਆ। ਰਾਜ ਕੌਲ ਦਾ ਪਾਲਣ ਪੋਸ਼ਣ ਗੰਗੂ ਦੇ ਮਾਤਾ-ਪਿਤਾ ਨੇ ਕਸ਼ਮੀਰ ਵਿੱਚ ਕੀਤਾ। ਪੰਡਿਤ ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ ਦੇ ਦਾਦਾ ਨੇ ਕੌਲ ਹੋਣ ਦਾ ਦਾਅਵਾ ਕੀਤਾ। ਜਵਾਹਰ ਲਾਲ ਨਹਿਰੂ ਨੇ ਆਪਣੀ ਆਤਮ ਕਥਾ ਵਿੱਚ ਲਿਖਿਆ, "ਅਸੀਂ ਕਸ਼ਮੀਰੀ ਸੀ। 2 ਸਾਲ ਪਹਿਲਾਂ 18ਵੀਂ ਸਦੀ ਦੇ ਸ਼ੁਰੂ ਵਿੱਚ ਸਾਡੇ ਪੂਰਵਜ ਉਸ ਪਹਾੜੀ ਘਾਟੀ ਤੋਂ ਹੇਠਾਂ ਅਮੀਰ ਮੈਦਾਨਾਂ ਵਿੱਚ ਪ੍ਰਸਿੱਧੀ ਅਤੇ ਕਿਸਮਤ ਦੀ ਭਾਲ ਕਰਨ ਲਈ ਆਏ ਸਨ। ਉਹ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਮੁਗਲ ਸਾਮਰਾਜ ਦੇ ਪਤਨ ਦੇ ਦਿਨ ਸਨ ਅਤੇ ਫਰੁਖਸੀਅਰ ਬਾਦਸ਼ਾਹ ਸੀ। ਰਾਜ ਕੌਲ ਸਾਡੇ ਉਸ ਪੂਰਵਜ ਦਾ ਨਾਂ ਸੀ ਅਤੇ ਉਸ ਨੇ ਕਸ਼ਮੀਰ ਵਿੱਚ ਸੰਸਕ੍ਰਿਤ ਅਤੇ ਫਾਰਸੀ ਵਿਦਵਾਨ ਵਜੋਂ। ਉਸ ਨੇ ਫਰੁਖਸੀਅਰ ਦੀ ਕਸ਼ਮੀਰ ਫੇਰੀ ਦੌਰਾਨ ਉਸ ਦਾ ਧਿਆਨ ਖਿੱਚਿਆ ਅਤੇ ਸੰਭਵ ਤੌਰ 'ਤੇ ਬਾਦਸ਼ਾਹ ਦੇ ਕਹਿਣ 'ਤੇ ਪਰਿਵਾਰ 1716 ਦੇ ਲਗਭਗ ਸ਼ਾਹੀ ਰਾਜਧਾਨੀ ਦਿੱਲੀ ਵੱਲ ਪ੍ਰਵਾਸ ਕਰ ਗਿਆ। ਇੱਕ ਨਹਿਰ ਦੇ ਕੰਢੇ ਸਥਿਤ ਘਰ ਵਾਲੀ ਇੱਕ ਜਾਗੀਰ ਸੀ। ਰਾਜ ਕੌਲ ਨੂੰ ਦਿੱਤਾ ਗਿਆ ਅਤੇ ਨਿਵਾਸ ਦੇ ਤੱਥ ਤੋਂ ਨਹਿਰੂ ਨਾਹਰ, ਇੱਕ ਨਹਿਰ ਉਸਦੇ ਨਾਮ ਨਾਲ ਜੁੜ ਗਿਆ। ਕੌਲ ਪਰਿਵਾਰ ਦਾ ਨਾਮ ਸੀ। ਇਹ ਕੌਲ ਨਹਿਰੂ ਵਿੱਚ ਬਦਲ ਗਿਆ ਅਤੇ ਬਾਅਦ ਦੇ ਸਾਲਾਂ ਵਿੱਚ ਕੌਲ ਬਾਹਰ ਹੋ ਗਿਆ ਅਤੇ ਸਿਰਫ਼ ਨਹਿਰੂ ਬਣ ਗਏ। ਪਰਿਵਾਰਕ ਇਤਿਹਾਸ ਇਸ ਤਰ੍ਹਾਂ ਹੈ: ਗੰਗਾ ਰਾਮ ਕੌਲ, ਰਾਜ ਕੌਲ ਉਰਫ ਨਹਿਰੂ, ਲਕਸ਼ਮੀ ਨਾਰਾਇਣ, ਮੋਸਾਰਾਮ, ਗੰਗਾਧਰ, ਮੋਤੀ ਲਾਲ ਨਹਿਰੂ, ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ ਅਤੇ ਰਾਜੀਵ ਗਾਂਧੀ ਆਦਿ। ਆਪਾਂ ਪਹੁੰਚ ਚੁੱਕੇ ਹਾਂ ਜੀ ਬੱਬੂ ਮਾਨ ਦੇ ਪਿੰਡ ਖੰਟ। ਖੰਟ ਮਾਨ ਕਿਹਨੂੰ ਕਹਿੰਦੇ ਆ, ਇਹ ਸਾਡੇ ਬੱਬੂ ਮਾਨ ਦਾ ਪਿੰਡ ਆ ਜੀ। ਉੱਥੋਂ ਬਾਹਰੋਂ ਬਾਹਰ ਦੀ ਲੰਘ ਰਹੇ ਆ। ਬਹੁਤ ਸੋਹਣਾ ਪਿੰਡ ਆ, ਜ਼ਰੂਰ ਦੇਖਿਓ ਇੱਕ ਵਾਰ ਆ ਕੇ। ਸਰਕਾਰ ਨੇ ਹਾਈਵੇ ਬਹੁਤ ਸੋਹਣੇ ਵਧਾਤੇ, ਉਹਦੇ ਕਰਕੇ ਟਾਈਮ ਬਹੁਤ ਘੱਟ ਲੱਗਦਾ ਵਾ ਅਤੇ ਸੁਪਰ ਫਾਸਟ ਹਾਈਵੇ ਆ। ਇਹ ਦੇਖੋ, ਇਹ ਖਮਾਣੋ ਦੇ ਉੱਪਰ ਦੀ ਪੁਲ ਬਣਾਤਾ, ਬਹੁਤ ਲੰਬਾ ਪੁਲ ਆ ਅਤੇ ਆਰਾਮ ਨਾਲ ਆਪਾਂ ਅੱਗੇ ਮੋਰਿੰਡੇ ਪਹੁੰਚ ਜਾਂਗੇ। ਤਾਂ ਪਹਿਲਾਂ ਇੱਥੇ ਖਮਾਣੋ ਦੀ ਭੀੜ ਦੇ ਵਿੱਚ ਹੀ ਬੰਦਾ ਟਾਈਮ ਪੂਰਾ ਹੋ ਜਾਂਦਾ ਸੀਗਾ, ਬਹੁਤ ਰਸ਼ ਹੁੰਦਾ ਸੀਗਾ। ਪੁਲ ਕਰਕੇ ਬਹੁਤ ਸਹੂਲਤ ਮਿਲੀ ਆ ਹੁਣ ਲੋਕਾਂ ਨੂੰ।
ਇਹ ਰੂਪਨਗਰ ਚ ਆ ਜਾਂਦਾ ਹੈ।
ਨਾ, 3 ਕਿਲੋਮੀਟਰ ਹੈ ਇੱਥੋਂ।
ਜੀ।
ਸਹੇੜੀ ਪਿੰਡ।
ਸਹੇੜੀ 3 ਕਿਲੋਮੀਟਰ।
ਜਿੱਥੇ ਉਹ ਜਿੱਥੇ ਬਾਬਾ ਜੀ ਉਹ ਰੋਕੇ ਸੀ, ਅਟਕੇ ਸੀਗੇ।
ਪਿੱਛੇ ਹੋ ਗਿਆ।
ਉਹ ਸੜਕ ਆ ਰਹੀ ਆ ਜਿਹੜੀ ਉਹ ਆਉਂਦੀ ਆ ਨਾ ਉਧਰੋਂ, ਮੇਨ ਰੋਡ ਤੋਂ ਹੀ ਆਉਂਦੀ ਆ ਉਹ ਵੀ, ਜਿਹੜੀ ਚੜ੍ਹਦੀ ਆ ਹਾਈਵੇ ਤੋਂ।
ਇੱਥੋਂ ਅੰਦਰ ਨੂੰ ਆ ਜਾਂਦੀ ਆ। ਆ ਮੋਰਿੰਡੇ ਸ਼ਹਿਰ ਚ ਨੂੰ ਆ।
ਹਾਂ।
Take the next left onto Morinda Road, Morinda City Road.
City road ਇੱਧਰ ਨੂੰ ਹੀ ਰੱਖਣੀ ਆਪਾਂ ਨੇ।
ਉਹਦੇ ਕੱਪੜੇ
ਲੈਣੇ ਨੇ।
Continue on Morinda Road for 1.5 kilometers.
ਪਹੁੰਚ ਚੁੱਕੇ ਹਾਂ ਜੀ ਆਪਾਂ ਮੋਰਿੰਡਾ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਬ੍ਰਾਹਮਣ ਨੇ ਕੋਤਵਾਲੀ ਵਿੱਚ ਮੁਗਲਾਂ ਦੇ ਹਵਾਲੇ ਕਰ ਦਿੱਤਾ ਸੀ। ਦਿਖਾਉਣੇ ਆ ਤੁਹਾਨੂੰ ਗੁਰਦੁਆਰਾ ਸਾਹਿਬ। ਬੱਸ ਸਟੈਂਡ ਦੇ ਕੋਲ ਹੀ ਗੁਰਦੁਆਰਾ ਸਾਹਿਬ ਆ ਜਾਂਦਾ। ਅੱਜ ਪਿੱਛੋਂ ਹੀ ਰਸਤਾ ਬੰਦ ਕੀਤਾ ਹੋਇਆ ਇੱਕ ਸਾਈਡ ਦਾ।
ਆ ਸੜਕ ਇੱਥੇ ਇੱਧਰ ਦੀ ਆਉਂਦੀ ਆ ਉਹ।
ਆਹ ਪੂਰੀ ਮਾਰਕੀਟ ਲੱਗੀ ਹੋਈ ਹੈ ਇੱਧਰ, ਬਾਜ਼ਾਰ ਪੂਰਾ ਲੱਗਿਆ ਸਜਿਆ ਹੋਇਆ। ਪੁਲਿਸ ਲੱਗੀ ਹੋਈ ਆ। ਉਹ ਪਿੱਛੇ ਤੱਕ ਪੂਰਾ ਰਸਤਾ ਬੰਦ ਕੀਤਾ ਇੱਧਰੋਂ। ਆਹ ਰਸਤਾ ਜਾਂਦਾ ਗੁਰਦੁਆਰਾ ਸਾਹਿਬ ਕੋਤਵਾਲੀ ਸਾਹਿਬ ਨੂੰ। ਹਾਂ, ਇੱਧਰ ਚਰਚ ਵੀ ਆ ਗਏ ਨਾਲ ਹੀ ਤੇ ਬਾਜ਼ਾਰ ਪੂਰਾ ਲਾਈਟਿੰਗ ਲੂਟਿੰਗ ਕੀਤੀ ਹੋਈ ਆ। ਆਹ ਬਿਲਡਿੰਗ ਵੀ ਦੇਖੋ, ਕਿੰਨੀ ਪੁਰਾਣੀ ਬਿਲਡਿੰਗ ਬਣੀ ਹੋਈ ਆ ਇੱਥੇ, ਦਿਖਾਈ ਦੇ ਰਹੀ ਆ ਤੁਹਾਨੂੰ। ਲੋਕ ਦਰਸ਼ਨ ਕਰਕੇ ਆ ਰਹੇ ਨੇ ਵਾਪਸ ਹੁਣ। ਤੇ ਆਹ ਬਿਲਡਿੰਗ ਦੇਖੋ ਕਿੰਨੀ ਪੁਰਾਣੀ ਆ ਜੀ, ਬਣੀ ਹੋਈ ਆ ਬਾਜ਼ਾਰ ਦੇ ਵਿੱਚੋਂ ਵਿੱਚ। ਦੇਖੋ ਕਿੰਨੀ ਪੁਰਾਣੀ ਬਿਲਡਿੰਗ ਬਣੀ ਹੋਈ ਹੈ ਇਹ ਮੋਰਿੰਡਾ ਸ਼ਹਿਰ ਦੀ। ਇਹ ਇਹਨਾਂ ਨੇ ਵੀ ਦੇਖਿਆ ਹੋਣਾ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੇ। ਅੱਜ ਹੈਗਾ ਐਤਵਾਰ, ਉਹਦੇ ਕਰਕੇ ਮਾਰਕੀਟ ਅੱਧੀ ਖੁੱਲ੍ਹੀ, ਅੱਧੀ ਬੰਦ ਆ ਮੋਰਿੰਡਾ ਸ਼ਹਿਰ। ਤੇ ਆ ਇੱਧਰ ਆ ਗਿਆ ਗੁਰਦੁਆਰਾ ਕੋਤਵਾਲੀ ਸਾਹਿਬ ਹੁਣ ਲੱਗਿਆ ਹੋਇਆ ਸਾਹਮਣੇ। ਤੇ ਕਰਾਉਣੇ ਆ ਤੁਹਾਨੂੰ ਦਰਸ਼ਨ ਗੁਰਦੁਆਰਾ ਕੋਤਵਾਲੀ ਸਾਹਿਬ ਦੇ। ਖਾਲਸੇ ਦੇ ਝੰਡੇ ਲੱਗੇ ਹੋਏ ਨੇ ਉਰੇ। ਤੇ ਗੁਰਦੁਆਰਾ ਸ੍ਰੀ ਕੋਤਵਾਲੀ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਜੇਲ੍ਹ ਵਿੱਚ ਰੱਖਿਆ ਗਿਆ ਸੀਗਾ। ਆਹ ਗੁਰਦੁਆਰਾ ਸਾਹਿਬ ਦੀ ਬਣਿਆ ਹੋਇਆ ਇੱਧਰਲੀ ਸਾਈਡ। ਆਹ ਬਾਹਰ ਜੁੱਤੀਆਂ ਰੱਖੀਆਂ ਜਾ ਰਹੀਆਂ ਨੇ, ਇੱਧਰ ਪਾਣੀ ਦੀ ਸੇਵਾ ਚੱਲ ਰਹੀ ਆ। ਤੇ ਆਹ ਇੱਧਰ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਕੋਤਵਾਲੀ ਸਾਹਿਬ।
ਕਮਲਾ ਜੀ।
ਇਹ ਹੈ ਉਹ ਪਵਿੱਤਰ ਕੋਤਵਾਲੀ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਨੂੰ ਮੁਗਲ ਸੈਨਿਕਾਂ ਨੇ ਗ੍ਰਿਫਤਾਰ ਕਰਕੇ ਇਸ ਕੋਠੜੀ ਵਿੱਚ ਰੱਖਿਆ ਸੀਗਾ ਅਤੇ ਨਾ ਹੀ ਉਹਨਾਂ ਨੂੰ ਇੰਨੀ ਠੰਡ ਵਿੱਚ, ਪੋਹ ਦੀ ਠੰਡ ਵਿੱਚ ਨਾ ਹੀ ਕੱਪੜੇ ਢੱਕਣ ਨੂੰ ਦਿੱਤੇ ਠੰਡ ਤੋਂ ਬਚਣ ਲਈ, ਨਾ ਖਾਣਾ ਦਿੱਤਾ। ਦੇਖੋ ਕਿੰਨਾ ਅੱਤਿਆਚਾਰ ਕੀਤਾ ਗਿਆ ਸੀ ਉਸ ਟਾਈਮ। ਦੇਖੋ ਹੁਣ ਤਾਂ ਇਹ ਸਾਰਾ ਤੁਹਾਨੂੰ ਬੰਦ ਹੀ ਦਿਖ ਰਿਹਾ ਵਾ, ਗੁਰਦੁਆਰਾ ਸਾਹਿਬ ਬਣ ਚੁੱਕਿਆ ਵਾ। ਉਦੋਂ ਇਕੱਲੀ ਇਹ ਕੋਠੜੀ ਸੀਗੀ ਸਰਕਾਰੀ ਮੋਰਿੰਡੇ ਦੀ। ਕਿਵੇਂ ਰਹੇ ਹੋਣਗੇ ਉਸ ਰਾਤ, ਦੇਖੋ ਕੋਟੀ ਉਹ, ਜਰਾ ਸੋਚੋ ਵਿਚਾਰੋ, ਆਪਣੇ ਆਪ ਨੂੰ ਜਗ੍ਹਾ 'ਤੇ ਰੱਖ ਕੇ ਦੇਖੋ ਕਿੰਨਾ ਔਖਾ ਹੋਣਾ। ਉਹ ਛੋਟੇ ਛੋਟੇ ਬੱਚੇ, ਧੰਨ ਜਿਗਰਾ ਉਸ ਦਰਵੇਸ਼ ਦਾ, ਗੁਰੂ ਗੋਬਿੰਦ ਸਿੰਘ ਜੀ ਦਾ, ਜਿਨ੍ਹਾਂ ਨੇ ਇੰਨੇ ਅੱਤਿਆਚਾਰ ਸਹਿ ਕੇ ਸਾਡੀ ਕੌਮ ਨੂੰ ਬਚਾਇਆ।
ਇੱਥੋਂ ਅਗਲੇ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਜੀ ਨੂੰ ਸਰਹੰਦ ਲਿਜਾਇਆ ਗਿਆ, ਜਿੱਥੇ ਕਿ ਉਹਨਾਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ। ਉਸ ਬਾਰੇ ਵੀ ਤੁਹਾਨੂੰ ਆਪਣੀ ਅਗਲੀ ਵੀਡੀਓ ਵਿੱਚ ਦੱਸਾਂਗੇ। ਸਾਡੀਆਂ ਪੁਰਾਣੀਆਂ ਵਿਰਾਸਤਾਂ ਬਹੁਤ ਹੀ ਕੁਛ ਨਹੀਂ ਬਚੀਆਂ ਜਿਹਨੂੰ ਅਸੀਂ ਆਪਣੇ ਬੱਚਿਆਂ ਨੂੰ ਦਿਖਾ ਸਕੀਏ। ਇੱਕ ਇਹ ਕੋਤਵਾਲੀ ਸਾਹਿਬ ਬਚੀ ਹੋਈ ਆ ਅਤੇ ਜਾਂ ਫਿਰ ਗੰਗੂ ਬਾਹਮਣ ਦਾ ਜਿਹੜਾ ਪਿੰਡ ਘਰ ਹੈਗਾ ਵਾ, ਉਹ ਬਚਿਆ ਹੋਇਆ ਵਾ, ਨਹੀਂ ਤਾਂ ਸਾਰਾ ਕੁਛ ਢਾਹ ਢੂਹ ਕੇ ਦੁਬਾਰਾ ਬਣਾ ਦਿੱਤਾ। ਪਰ ਇਹਨਾਂ ਨੂੰ ਐਂ ਨਹੀਂ ਕਰਨਾ ਚਾਹੀਦਾ ਸੀਗਾ, ਆਪਣੀ ਵਿਰਾਸਤ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਸੀ। ਹੁਣ ਸਾਡੀ ਪੀੜ੍ਹੀ ਪੁੱਛੂਗੀ ਵੀ ਤੁਸੀਂ ਐਂ ਕਿਉਂ ਕੀਤਾ, ਆਪਾਂ ਕੀ ਜਵਾਬ ਦੇਵਾਂਗੇ ਦੱਸੋ? ਆਪਣੇ ਬੱਚਿਆਂ ਨੂੰ ਇਸ ਜਗ੍ਹਾ 'ਤੇ ਜ਼ਰੂਰ ਲੈ ਕੇ ਆਓ, ਦੱਸੋ ਉਹਨਾਂ ਨੂੰ, ਦਿਖਾਓ, ਤਾਂ ਹੀ ਪਤਾ ਲੱਗੂਗਾ ਆਪਣੀ ਸਿੱਖੀ ਬਾਰੇ, ਤਾਂ ਹੀ ਅੱਗੇ ਸਿੱਖੀ ਵਧੂਗੀ, ਫੁੱਲੂਗੀ। ਇਸ ਸਥਾਨਾਂ 'ਤੇ ਬੱਚਿਆਂ ਨੂੰ ਲੈ ਕੇ ਆਓ, ਨਤਮਸਤਕ ਕਰਾਓ, ਇਤਿਹਾਸ ਬਾਰੇ ਦੱਸੋ ਉਹਨਾਂ ਨੂੰ। ਮੇਰੀ ਇਹੀ ਕੋਸ਼ਿਸ਼ ਆ, ਮੈਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਾਂਦਾ ਜਿੱਥੇ ਵੀ ਆਪਣੇ ਬਲੌਗ ਬਣਾਉਣੇ ਹੁੰਦੇ ਆ ਧਾਰਮਿਕ ਜਗ੍ਹਾ 'ਤੇ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਅਤੇ ਉਹਨਾਂ ਦੀਆਂ ਫੋਟੋਆਂ ਜ਼ਰੂਰ ਖਿੱਚੋ, ਉਹਨਾਂ ਨੂੰ ਪਤਾ ਲੱਗਦਾ ਵੀ ਅਸੀਂ ਉੱਥੇ ਉਸ ਸਥਾਨ 'ਤੇ ਗਏ ਸੀ, ਇੱਕ ਯਾਦਗਾਰ ਬਣਦੀ ਹੈ।
ਇੱਥੇ ਕਰਕੇ ਲਾ ਸਾਈਡ ਨੂੰ, ਮਾਲ ਹੋਈ ਪਈ, ਇੱਥੇ ਕਰਕੇ ਲਾ ਸਾਈਡ ਉੱਤੇ ਕਰਕੇ ਲਾ।
ਇਹ ਕੋਤਵਾਲੀ ਦੇ ਇਹ ਪੁਰਾਤਨ ਦਰਵਾਜ਼ੇ ਨੇ ਜਿਹੜੇ ਇੱਧਰਲੀ ਸਾਈਡ ਸੰਭਾਲ ਕੇ ਰੱਖੇ ਗਏ ਆ ਅਤੇ ਉਹ ਇੱਧਰ ਨਾ ਟੈਂਟ ਸਟੇਜ ਲੱਗੀ ਹੋਈ, ਇਸ ਕਰਕੇ ਆਪਾਂ ਅੱਗੇ ਨਹੀਂ ਜਾ ਸਕਦੇ। ਅਤੇ ਉਹ ਪਿੱਛੇ ਜੇਲ੍ਹ ਦਾ ਦਰਵਾਜ਼ਾ ਪਿਆ ਵਾ, ਫਿਰ ਕਦੇ ਆਵਾਂਗੇ ਫਿਰ ਦਿਖਾਵਾਂਗੇ, ਕਿਉਂਕਿ ਹੁਣ ਇੱਧਰਲੀ ਸਾਈਡ ਆ ਰਾਤ ਚੱਲ ਟੈਂਟ ਆ ਸਟੇਜ ਲੱਗੀ ਹੋਈ ਆ, ਉਹਦੇ ਕਰਕੇ ਰਸਤਾ ਬੰਦ ਕੀਤਾ ਹੋਇਆ ਇਹਨਾਂ ਨੇ।
ਮੈਂ ਦਿੰਦਾ ਤੈਨੂੰ ਹਰਪ੍ਰੀਤ ਕੁੜੀ ਬਾਬੇ ਦੇ ਬੈਗ ਤੋਂ ਖੋਲ।
ਆ ਰਿਹਾ।
ਚਲੋ ਚੱਲੀਏ। ਚਲੋ ਅਸੀਂ ਵੀ ਚੱਲੇ, ਤੁਸੀਂ ਵੀ ਮੰਮਾ ਨਾਲ ਜਾਓ, ਠੀਕ ਹੈ? ਚਲੋ ਬਸ, ਕੋਈ ਪਤਾ ਨਹੀਂ ਪਿਆਰ ਪਿਆਰ ਚ
ਆ ਸਾਰਾ ਗੁਰਦੁਆਰਾ ਸਾਹਿਬ ਦਾ ਜਗ੍ਹਾ ਆ ਗਈ ਗੁਰਦੁਆਰਾ ਸਾਹਿਬ ਦੀ, ਤੇ ਇੱਧਰ ਗੁਰੂ ਕਾ ਲੰਗਰ ਆ ਗਿਆ ਨੀਚੇ ਉਤਰ ਕੇ। ਸਾਰੇ ਪੁਰਾਣਾ ਵਾ ਲੰਗਰ ਹਾਲ, ਦੇਖੋ ਕਿੰਨਾ ਪੁਰਾਣਾ ਬਣਿਆ ਹੋਇਆ ਇੱਧਰਲਾ। ਇੱਧਰ ਦਾਲਾਂ, ਕੜ੍ਹੀ ਚੌਲ ਬਣ ਰਹੇ ਨੇ ਤੇ ਇੱਧਰ ਲੰਗਰ ਹਾਲ ਨਵਾਂ ਬਣ ਰਿਹਾ ਵਾ। ਹੁਣ ਆਪਾਂ ਚੱਲੇ ਹਾਂ ਗੰਗੂ ਬ੍ਰਾਹਮਣ ਦੇ ਘਰ, ਪਿੰਡ ਸਹੇੜੀ, ਜਿਹੜਾ ਕਿ ਇੱਥੋਂ 3 ਕਿਲੋਮੀਟਰ, ਯਾਨੀ ਕਿ ਹੈ ਤਾਂ ਨੇੜੇ ਹੀ ਆ। ਨੈੱਟ 'ਤੇ 3 ਕਿਲੋਮੀਟਰ ਦੱਸਦਾ ਉਹ, ਇੱਥੇ 1.5 ਕਿਲੋਮੀਟਰ ਦੇ ਰਸਤੇ 'ਤੇ ਹੀ ਆ। ਅਤੇ ਦਿਖਾਉਣੇ, ਦਰਸ਼ਨ ਕਰਾਉਣੇ ਤੁਹਾਨੂੰ ਗੰਗੂ ਬ੍ਰਾਹਮਣ ਦੇ ਘਰ, ਜਿੱਥੇ ਕਿ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਸੀ ਅਤੇ ਗੰਗੂ ਬ੍ਰਾਹਮਣ ਦਾ ਮਨ ਸੋਨੇ ਦੀਆਂ ਮੋਹਰਾਂ ਦੇਖ ਕੇ ਲਲਚਾ ਗਿਆ ਸੀ ਅਤੇ ਉਹਨੇ ਇਸ ਲਾਲਚ ਦੇ ਵਸ ਵਿੱਚ ਆ ਕੇ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਮੁਗਲਾਂ ਦੇ ਹਵਾਲੇ ਕਰ ਦਿੱਤਾ ਸੀ। ਲਓ ਜੀ, ਪਹੁੰਚ ਚੁੱਕੇ ਹਾਂ ਆਪਾਂ ਪਿੰਡ ਸਹੇੜੀ, ਗੁਰਦੁਆਰਾ ਅਟਕ ਸਾਹਿਬ। ਕਰਾਉਣੇ ਤੁਹਾਨੂੰ ਦਰਸ਼ਨ ਉਸ ਪਵਿੱਤਰ ਘਰ ਦੇ, ਜਿੱਥੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੇ ਰਾਤ ਕੱਟੀ ਸੀ। ਅਤੇ ਉੱਥੇ ਦੱਸਿਆ ਜਾਂਦਾ ਕਿ ਹਾਲੇ ਉਹ ਮੰਜਾ ਪਿਆ ਵਾ ਜਿੱਥੇ ਉਹਨਾਂ ਨੇ ਵਿਸ਼ਰਾਮ ਕੀਤਾ ਸੀਗਾ ਉਸ ਰਾਤ, ਅਤੇ ਗੰਗੂ ਬ੍ਰਾਹਮਣ ਦੇ ਘਰੇ ਰਹੇ ਸੀਗੇ। ਗੰਗੂ ਬ੍ਰਾਹਮਣ ਆਪਣੇ ਘਰ ਲਿਆਇਆ ਸੀ ਉਹਨਾਂ ਨੂੰ ਕੁੰਮਾ ਛੰਨਮਾਸਕੀ ਦੇ ਘਰੋਂ। ਅਤੇ ਇੱਥੋਂ ਆਹ ਰਸਤਾ ਜਾਂਦਾ, ਸਾਹਮਣੇ ਉਹ ਗੁਰਦੁਆਰਾ ਸਾਹਿਬ ਦਿਖ ਰਿਹਾ ਵਾ, ਉਹੀ ਆ ਗੁਰਦੁਆਰਾ ਸਾਹਿਬ ਅਟਕ ਸਾਹਿਬ। ਅਤੇ ਕਰਾਉਣੇ ਆ ਤੁਹਾਨੂੰ ਦਰਸ਼ਨ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਸ੍ਰੀ ਅਟਕ ਸਾਹਿਬ, ਉਹ ਜਿੱਥੇ ਗੰਗੂ ਬ੍ਰਾਹਮਣ ਦਾ ਘਰ ਸਥਿਤ ਹੈ। ਗੁਰਦੁਆਰਾ ਸ੍ਰੀ ਅਟਕ ਸਾਹਿਬ, ਜਿਸ ਨੂੰ ਪਹਿਲਾਂ ਗੁਰਦੁਆਰਾ ਸ੍ਰੀ ਭੀਨਕ ਰਾਤ ਦੀ ਚੀਸ ਵਜੋਂ ਜਾਣਿਆ ਜਾਂਦਾ ਸੀ, ਦਾ ਨਾਂ ਅਟਕ ਸਾਹਿਬ ਰੱਖਿਆ ਗਿਆ ਹੈ, ਕਿਉਂਕਿ ਪੰਜਾਬੀ ਵਿੱਚ ਅਟਕ ਦਾ ਅਰਥ ਹੈ ਰੁਕਣਾ ਜਾਂ ਆਰਾਮ ਕਰਨਾ। ਪਹੁੰਚ ਚੁੱਕੇ ਹਾਂ ਜੀ ਆਪਾਂ ਸਫਰੇ ਸ਼ਹਾਦਤ ਦੇ ਅਗਲੇ ਪੜਾਅ 'ਚ, ਤੇ ਦਰਸ਼ਨ ਕਰਾਵਾਂਗੇ ਤੁਹਾਨੂੰ ਆਪਾਂ ਗੁਰਦੁਆਰਾ ਸ੍ਰੀ ਅਟਕ ਸਾਹਿਬ, ਜਿੱਥੇ ਕਿ ਛੋਟੇ ਸਾਹਿਬਜ਼ਾਦੇ ਅਤੇ ਗੰਗੂ ਬ੍ਰਾਹਮਣ ਨੇ ਘਰ ਰੁਕੇ ਸੀਗੇ, ਅਟਕੇ ਸੀਗੇ। ਗੁਰਦੁਆਰਾ ਸਾਹਿਬ ਦੀ ਉਸਾਰੀ ਹੋ ਰਹੀ ਹੈ, ਸਾਹਮਣੇ ਨਵਾਂ ਗੁਰਦੁਆਰਾ ਸਾਹਿਬ ਬਣ ਰਿਹਾ ਵਾ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸ੍ਰੀ ਅਟਕ ਸਾਹਿਬ। ਆਹ ਗੁਰਦੁਆਰਾ ਸਾਹਿਬ ਬਣ ਰਿਹਾ ਵਾ ਤੇ ਗੁਰਦੁਆਰਾ ਸਾਹਿਬ ਦੀ ਉਸਾਰੀ ਹੋ ਰਹੀ ਹੈ ਇੱਧਰ ਸਾਈਡ। ਤੁਸੀਂ ਹੁਣ ਦਰਸ਼ਨ ਕਰ ਰਹੇ ਹੋ ਗੰਗੂ ਬ੍ਰਾਹਮਣ, ਗੰਗੂ ਪਾਪੀ ਦੇ ਘਰ ਦੇ, ਜਿੱਥੇ ਗੁਰਪਰਿਵਾਰ ਉਸ ਰਾਤ ਰੁਕੇ ਸੀ। ਤੇ ਹੁਣ ਅੱਗੇ ਦਰਸ਼ਨ ਕਰਾਉਣੇ ਆ ਉਸ ਬਿਸਤਰ ਦੇ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੇ ਵਿਸ਼ਰਾਮ ਕੀਤਾ ਸੀ। ਇਹ ਉਹ ਬਿਸਤਰ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਨੇ ਇਸ ਬਿਸਤਰ 'ਤੇ ਉਹ ਰਾਤ ਕੱਟੀ ਸੀ।
ਗੰਗੂ ਦੇ ਇਰਾਦਿਆਂ ਦਾ ਪਤਾ ਉਦੋਂ ਲੱਗਾ ਜਦੋਂ ਗੁਰੂ ਜੀ ਦੀ ਮਾਤਾ ਸੌਂ ਗਏ। ਉਸ ਨੇ ਉਹਨਾਂ ਦੇ ਪੈਸੇ ਚੋਰੀ ਕਰ ਲਏ, ਜੋ ਉਹਨਾਂ ਨੇ ਕਾਠੀ ਦੀ ਥੈਲੀ ਵਿੱਚ ਚੁੱਕ ਕੇ ਦੱਬ ਦਿੱਤੇ। ਅਗਲੇ ਦਿਨ ਗੰਗੂ ਨੇ ਚੋਰੀ ਦੇ ਸ਼ੱਕ ਤੋਂ ਬਚਣ ਲਈ ਇੱਕ ਯੋਜਨਾ ਬਣਾਈ। ਉਸ ਨੇ ਮਾਤਾ ਗੁਜਰੀ ਨੂੰ ਦੱਸਿਆ ਕਿ ਗੁਆਂਢ ਵਿੱਚ ਕਈ ਚੋਰ ਘੁੰਮ ਰਹੇ ਹਨ ਅਤੇ ਉਸ ਨੂੰ ਆਪਣੇ ਕੀਮਤੀ ਸਮਾਨ ਦਾ ਧਿਆਨ ਰੱਖਣਾ ਚਾਹੀਦਾ ਹੈ। ਗੰਗੂ ਨੇ ਕਿਹਾ ਕਿ ਉਹ ਉਸ ਨੂੰ ਇਹ ਜਾਣਕਾਰੀ ਇਸ ਲਈ ਦੇ ਰਿਹਾ ਸੀ ਤਾਂ ਜੋ ਉਸ ਨੂੰ ਕਿਸੇ ਗੱਲ ਦਾ ਸ਼ੱਕ ਨਾ ਹੋਵੇ। ਉਸ ਨੇ ਲਗਭਗ ਤੁਰੰਤ ਉਹਨਾਂ ਨੂੰ ਸੂਚਿਤ ਕੀਤਾ ਕਿ ਉਸ ਦਾ ਕਾਠੀ ਗਾਇਬ ਹੈ, ਕਿਉਂਕਿ ਗੰਗੂ ਤੋਂ ਬਿਨਾਂ ਰਾਤੋਂ ਰਾਤ ਕੋਈ ਵੀ ਘਰ ਵਿੱਚ ਦਾਖਲ ਨਹੀਂ ਹੋਇਆ ਸੀ। ਮਾਤਾ ਗੁਜਰੀ ਨੇ ਗੰਗੂ ਤੋਂ ਚੋਰੀ ਬਾਰੇ ਪੁੱਛਗਿੱਛ ਕੀਤੀ। ਉਹਨੇ ਆਪਣੇ ਵਿਰੁੱਧ ਕੀਤੇ ਗਏ ਸ਼ੱਕ 'ਤੇ ਗੁੱਸੇ ਦਾ ਦਿਖਾਵਾ ਕੀਤਾ। ਗੰਗੂ ਨੇ ਕਹਿ ਕੇ ਮਾਤਾ ਗੁਜਰੀ ਦਾ ਧਿਆਨ ਭਟਕਾਉਣ ਦੀ ਕੋਸ਼ਿਸ਼ ਕੀਤੀ ਕਿ ਉਹਨਾਂ 'ਤੇ ਚੋਰ ਹੋਣ ਦਾ ਇਲਜ਼ਾਮ ਲਗਾ ਕੇ ਉਹਨਾਂ ਦੀ ਪ੍ਰਾਹੁਣਚਾਰੀ ਦਾ ਫਾਇਦਾ ਉਠਾ ਰਹੇ ਸਨ, ਜਦੋਂ ਕਿ ਉਹ ਬਾਹਰੀ ਹਨ। ਘਟਨਾਵਾਂ ਦੇ ਮੋੜ 'ਤੇ ਚਿੰਤਤ ਗੰਗੂ ਨੇ ਮਾਤਾ ਗੁਜਰੀ ਅਤੇ ਦੋ ਨੌਜਵਾਨ ਸਾਹਿਬਜ਼ਾਦਿਆਂ ਨੂੰ ਅਧਿਕਾਰੀਆਂ ਦੇ ਹਵਾਲੇ ਕਰਨ ਦਾ ਫੈਸਲਾ ਕੀਤਾ, ਲਗਭਗ ਨਿਸ਼ਚਿਤ ਤੌਰ 'ਤੇ ਇਹ ਜਾਣਦੇ ਹੋਏ ਕਿ ਉਹਨਾਂ ਦੀ ਮੌਤ ਨੂੰ ਪੱਕਾ ਕਰੂਗਾ।